ਪਹਿਲਾਂ ਮੇਰਾ ਮੈਂ ਤੁਹਾਡੇ ਹਰ ਇੱਕ ਗੱਲ ਦਾ ਜਵਾਬ ਦੂੰਗਾ, ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ ਕਿ ਤੁਸੀਂ ਕਿਸਾਨ ਯੂਨੀਅਨ ਤੌਰ ਤੇ ਆਏ ਹੋ ਕਿ ਪਿੰਡ ਦੇ ਵੋਟਰ ਸੰਬੰਧੀ ਆਏ ਹੋ?
ਦੋਨੋਂ ਤੌਰ ਤੇ।
ਨਹੀਂ, ਫਿਰ ਇੱਕ ਚੀਜ਼ ਇੱਕ ਚੀਜ਼ 'ਚ ਗੱਲ ਕਰੋ।
ਦੋਨੋਂ ਤੌਰ ਤੇ। ਪੰਚਾਇਤ ਮੇਰੀ ਹੈ, ਇੱਥੇ ਸਾਡੀ ਵੋਟ ਪੈਣੀ ਆ, ਇਹ ਸਾਡਾ ਰਾਈਟ ਹੈ, ਸਾਡੇ ਪਿੰਡ ਆਏ ਹੋ। ਦੂਜੀ ਗੱਲ, ਅਸੀਂ ਕਿਸਾਨ ਜਥੇਬੰਦੀ ਦੇ ਨੁਮਾਇੰਦੇ, ਅਸੀਂ ਸਵਾਲ ਪੁੱਛ ਸਕਦੇ ਹਾਂ।
ਨਹੀਂ, ਜੇ ਤਾਂ ਤੁਸੀਂ, ਮੈਂ ਇਸੇ ਕਰਕੇ ਸਵਾਲ ਪੁੱਛਿਆ, ਜੇ ਤਾਂ ਤੁਸੀਂ ਕਿਸਾਨ ਜਥੇਬੰਦੀ ਨਹੀਂ, ਪਹਿਲਾਂ ਗੱਲ ਸੁਣੋ।
ਦੋਨੋਂ ਬਸ ਤਰਫੇ ਗਿਣ ਲਓ ਜੀ। ਹਾਂ,
ਜੇ ਤਾਂ ਤੁਸੀਂ ਬਤੌਰ ਕਿਸਾਨ ਜਥੇਬੰਦੀ ਆਏ ਹੋ, ਫਿਰ ਤੁਹਾਡੇ ਕਿਸਾਨ ਜਥੇਬੰਦੀ ਦੇ ਜ਼ਿਲ੍ਹਾ ਪ੍ਰਧਾਨ ਨੂੰ ਮੈਂ ਜਵਾਬ ਦੇ ਚੁੱਕਿਆ। ਫਿਰ ਮੈਂ ਕੱਲੇ ਕੱਲੇ ਬੰਦੇ ਨੂੰ ਜਵਾਬ ਦੇਣ ਦੇ ਪਾਬੰਦ ਨਹੀਂ ਹਾਂ।
ਨਹੀਂ, ਅਸੀਂ ਸਾਡੀ ਪੰਚਾਇਤ ਹੈ।
ਮੈਂ ਤੁਹਾਡੇ ਜ਼ਿਲ੍ਹਾ ਪ੍ਰਧਾਨ ਨੂੰ ਹੁਣੇ ਥੋੜੀ ਦੇਰ ਪਹਿਲਾਂ ਉਹਦੇ ਉੱਥੇ ਵੀ ਬੰਦੇ ਆਏ ਸੀ।
ਨਹੀਂ ਜੀ, ਸਾਡੀ ਪੰਚਾਇਤ ਹੈ, ਸਾਡੀ ਪੰਚਾਇਤ ਹੈਗੀ, ਸਾਡੀ ਪੰਚਾਇਤ ਹੈ।
ਹੁਣ ਤੁਸੀਂ ਪੰਚਾਇਤ ਤੌਰ ਤੇ ਗੱਲ ਕਰਨੀ ਕਰੋ ਮੇਰੇ ਨਾਲ।
ਤੁਹਾਡੀ ਪੰਚਾਇਤ ਕਿਹੜੀ ਬਾਹਰ ਸਿੰਘ, ਤੁਸੀਂ ਉੱਥੇ ਜਾ ਕੇ ਪੁੱਛੋ।
ਕਰੋ।
ਚਲੋ ਜੀ, ਵੋਟ ਤੇਰੇ ਬੂਥ 'ਚ ਪੈਣੀ ਹੈ ਜਾਂ ਤੇ
ਤੁਹਾਡੀ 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 ਪੰਚਾਇਤ ਕਿਹੜੀ ਬਾਹਰ ਸਿੰਘ ਏ
ਯਾਰ ਬਗੀਚਾ ਤੁਹਾਨੂੰ ਕਿਸੇ
ਮੈਂ ਤੇਰੇ ਨਾਲ ਕੋਈ
ਯਾਰ?
ਗੱਲ ਦਾ ਪਤਾ ਹੀ ਨਹੀਂ।
ਤੁਹਾਡੀ ਪੰਚਾਇਤ ਕਿਹੜੀ ਬਾਹਰ ਸਿੰਘ, ਉੱਥੇ ਜਾ ਕੇ ਪੁੱਛੋ।
ਚਲੋ ਛੱਡੋ ਜੀ, ਕਰ ਕਰ ਰਹੇ ਹਾਂ।
ਤੁਸੀਂ ਪੰਚਾਇਤ ਤੌਰ ਤੇ ਗੱਲ ਕਰੋ ਮੇਰੇ ਨਾਲ।
ਹਾਂ,
ਸਾਡੀਆਂ ਇਹਨਾਂ ਦੀਆਂ ਇਹਨਾਂ ਦੀਆਂ ਜ਼ਮੀਨਾਂ ਦਾ ਮਸਲਾ ਸੀਗਾ, ਤੁਸੀਂ ਵਿਧਾਨ ਸਭਾ ਦੇ ਵਿੱਚ ਮੁੱਦਾ ਉਠਾਇਆ।
ਵੀਰੇ, ਇਹ ਇੱਕ ਮਿੰਟ, ਇਹ ਪੰਚਾਇਤੀ ਮੁੱਦਾ ਨਹੀਂ ਇਸ ਤਰ੍ਹਾਂ।
ਇੱਕ ਮਿੰਟ ਗੱਲ ਸੁਣੋ, ਪੰਚਾਇਤੀ ਨਹੀਂ ਜੀ, ਇਹ ਇਹਨਾਂ ਲੋਕਾਂ ਦੀਆਂ ਜ਼ਮੀਨਾਂ,
ਨਹੀਂ, ਇਹ ਇਹ
ਇਹਨਾਂ ਰੋਟੀ ਕਿੱਥੋਂ ਖਾਣੀ ਹੈ? ਇਹਨਾਂ
ਸਾਡੀ ਰੋਜੀ ਰੋਟੀ ਹੈ
ਕਿੰਨੇ ਲੋਕਾਂ ਦੀਆਂ
ਰੋਟੀ ਕਿੱਥੋਂ ਖਾਣੀ? ਰੋਟੀ
ਯਾਰ,
ਜ਼ਮੀਨਾਂ,
ਮੇਰੀ ਗੱਲ ਸੁਣੋ,
ਪੰਚਾਇਤ 'ਚ ਖਾਣੀ, ਕਿੱਥੋਂ ਖਾਣਗੇ? ਰੋਟੀ ਤੇ ਉੱਥੋਂ ਪਿੰਡ 'ਚ ਹੀ ਖਾਣੀ ਇਹਨਾਂ ਨੇ, ਜ਼ਮੀਨ 'ਚ ਹੀ ਖਾਣੀ, ਰੋਟੀ ਪਾਸੋਂ ਖਾ
ਕਿੰਨੇ ਲੋਕਾਂ ਦੀਆਂ ਜ਼ਮੀਨਾਂ,
ਮੇਰੀ ਗੱਲ ਸੁਣੋ, ਇੱਕ ਮਿੰਟ।
ਲੈਣਗੇ।
ਵੀਹਾਂ ਬੰਦਿਆਂ ਦੀਆਂ ਜ਼ਮੀਨਾਂ ਹੈ।
ਇਹ ਗੱਲ ਦਾ ਜਵਾਬ ਮੈਂ ਤੁਹਾਡੇ ਜ਼ਿਲ੍ਹਾ ਪ੍ਰਧਾਨ ਨੂੰ ਦੇ ਚੁੱਕਿਆ, ਉੱਥੋਂ ਵੀ ਜਮ੍ਹਾਂਬੰਦੀ ਸੀ।
ਸਾਡੀ ਪੰਚਾਇਤ ਚ ਆਏ ਉਹ, ਸਾਡੇ ਇੱਥੇ ਵੀਹਾਂ ਬੰਦਿਆਂ ਦੀਆਂ ਜ਼ਮੀਨਾਂ ਹੈ,
ਹਾਂ, ਬਸ ਮੇਰੇ ਮੈਂ
ਤੁਸੀਂ ਆਪਦੀ ਪੰਚਾਇਤ
ਸਾਡੀ ਪੰਚਾਇਤ
ਤੁਹਾਡੇ ਜ਼ਿਲ੍ਹਾ ਪ੍ਰਧਾਨ ਨੂੰ ਜਵਾਬ
ਪੁੱਛ ਲਓ ਯਾਰ,
'ਚ ਵੀਹਾਂ ਪਿੰਡਾਂ
ਯਾਰ ਪੰਚਾਇਤ ਦਾ
ਦੇ ਚੁੱਕਿਆ।
ਦੀਆਂ ਜ਼ਮੀਨਾਂ ਹੈ।
ਮਸਲਾ ਹੈ, ਰੋਟੀ ਇਹਨਾਂ ਖਾਣੀ ਕਿੱਥੋਂ
ਹੁਣ ਮੈਂ ਕੱਲੇ ਕੱਲੇ
ਸਾਡਾ
ਜਾ ਕੇ ਯਾਰ?
ਬੰਦੇ ਨੂੰ ਜਵਾਬ ਨਹੀਂ ਦੇਣਾ,
ਬੂਥ ਇੱਥੇ ਲੱਗਣਾ ਜੀ,
ਜ਼ਮੀਨ ਤੇ ਉੱਥੋਂ ਦੀ ਹੈ, ਜ਼ਮੀਨ ਬਾਹਰ ਦੀ ਹੁੰਦੀ
ਕਿਹੜੀ ਬਾਹਰ
ਮੈਂ ਕੱਲੇ
ਹੈ।
ਸਾਡਾ
ਕੱਲੇ
ਸਿੰਘ ਪੁੱਛ ਲਓ ਜਾ ਕੇ।
ਬੂਥ ਕਿਉਂ ਨਹੀਂ ਲੈਂਦੋ ਜੀ?
ਬੰਦੇ ਨੂੰ ਜਵਾਬ ਨਹੀਂ ਦੇਣਾ।
ਤੁਸੀਂ ਇਹਨੂੰ ਹਲਕਾ
ਜਥੇਬੰਦੀ
ਤੁਸੀਂ ਆਪ ਹੀ ਕਿਹਾ ਜੀ, ਤੁਸੀਂ ਆਪ ਹੀ ਕਿਹਾ।
ਵਿਧਾਇਕ ਨਹੀਂ ਦਿੰਦੇ, ਤੁਸੀਂ ਵਿਧਾਇਕ ਨਹੀਂ ਹੋ, ਤੁਸੀਂ ਵਿਧਾਇਕ ਨਹੀਂ ਹੋ, ਤੁਸੀਂ ਵਿਧਾਇਕ ਨਹੀਂ ਹੋ।
ਐਮਐਲਏ ਸਾਹਿਬ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਐਮਐਲਏ ਸਾਹਿਬ, ਤੁਸੀਂ ਬੇਨਤੀ ਸੁਣੋ, ਬੇਨਤੀ ਸੁਣੋ, ਇੱਕ ਮਿੰਟ ਗੱਲ ਸੁਣੋ ਵੀ।
ਜਥੇਬੰਦੀ ਨੂੰ ਤੁਸੀਂ ਪਿੰਡ ਦੇ ਪੰਚਾਇਤੀ ਤੌਰ ਤੇ ਗੱਲ ਕਰੋ, ਮੈਂ ਜਵਾਬ ਦਿੰਦਾ।
ਐਮਐਲਏ ਸਾਡੀ ਸਾਡੀ ਬੇਨਤੀ ਸੁਣੋ।
ਅਸੀਂ ਪੰਚਾਇਤੀ ਤੌਰ ਤੇ ਵੀ ਕਰ ਰਹੇ ਹਾਂ।
ਤੁਸੀਂ ਗੱਲ ਕਰੋ ਮੇਰੇ ਨਾਲ।
ਤੁਸੀਂ ਆਪ ਹੀ ਕਿਹਾ ਵੀ ਸਵਾਲ ਜਵਾਬ ਕਰਨੇ, ਤੁਸੀਂ ਆਪ ਹੀ ਕਿਹਾ।
ਘੰਟਾ ਲਾ ਕੇ ਆਏ ਵੀਰੇ ਉੱਥੇ।
ਉਹ ਇੱਕ ਘੰਟਾ ਤੁਹਾਡਾ ਜ਼ਿਲ੍ਹਾ ਪ੍ਰਧਾਨ ਮੇਰੇ ਨਾਲ ਗੱਲ ਕਰ ਚੁੱਕਾ ਹੈ।
ਕੋਈ ਗੱਲ, ਫਿਰ ਇੱਥੇ ਵੀ ਲਾ ਲਓ, ਫਿਰ ਕੀ ਹੋ ਜਾਏਗਾ?
ਲੈ ਯਾਰ, ਫਿਰ ਅਸੀਂ ਪ੍ਰੋਗਰਾਮ ਨਹੀਂ ਦੇਣੇ ਅੱਗੇ ਯਾਰ,
ਜਾਂ ਤਾਂ ਫਿਰ ਤੁਹਾਨੂੰ ਜਥੇਬੰਦੀ ਦੇ ਪ੍ਰਧਾਨ ਤੇ
ਕੋਈ ਨੀ, ਦਿਓ, ਫਿਰ ਕੀ
ਗਾਂ
ਵਿਸ਼ਵਾਸ ਨਹੀਂ,
ਦਿੰਦੇ ਜਾਣਾ।
ਧੁੱਪਿਆਂ ਨੂੰ ਡੀਕਣ ਦੇ ਆ।
ਫਿਰ ਆਪਦੇ ਜ਼ਿਲ੍ਹਾ ਪ੍ਰਧਾਨ ਨਾਲ,
ਤੇ ਅਸੀਂ ਤਾਂ ਰਨ ਸੋਢੀ ਨੂੰ ਵੀ ਘੇਰਿਆ ਵੀਰ,
ਜੇ ਅਸੀਂ ਤੁਹਾਡੇ
ਫਿਰ ਆਪਦੇ
ਅਸੀਂ ਰਨ ਸੋਢੀ ਨੂੰ ਵੀ ਘੇਰਿਆ,
ਦਫ਼ਤਰ ਜਾਂਦੇ ਆ, ਤੁਸੀਂ ਦਫ਼ਤਰ ਤੋਂ ਬਾਹਰ ਕੱਢ ਸਕਦੇ ਹੋ।
ਦਿੱਲੀ ਨਹੀਂ ਵੜਨ ਦਿੰਦੇ ਉਹਨਾਂ ਨੂੰ ਤਾਂ ਘੇਰਨਾ ਹੀ ਸੀਗਾ।
ਸਾਡਾ ਪੰਚਾਇਤ ਪਿੰਡ ਹੈ, ਤੁਸੀਂ ਆਪਦੇ ਦਫ਼ਤਰ ਤੋਂ ਬਾਹਰ ਕੱਢ ਸਕਦੇ ਹੋ ਤੇ ਸਾਡੀ ਇਹ ਪਿੰਡ ਹੈ,
ਰਨ ਸੋਢੀ ਨੂੰ ਵੀ ਘੇਰਿਆ। ਇਹ ਵੀ ਜ਼ਮੀਨਾਂ ਬਾਹਰ ਕੱਢੀਆਂ ਸਾਨੂੰ।
ਮੈਂ ਕਿਸੇ ਨੂੰ,
ਪਿੰਡ ਹੈ ਸਾਡਾ,
ਵੀਰੇ, ਤੇਰਾ ਪਿੰਡ ਕਿਹੜੀ ਬਾਹਰ
ਮੇਰੀ ਗੱਲ ਸੁਣੋ, ਮੈਂ
ਪਿੰਡ ਹੈ
ਸਿੰਘ ਏ, ਤੂੰ ਕਿਹੜੀ
ਨਹੀਂ ਯਾਰ,
ਕਿਸੇ
ਸਾਡਾ, ਬੂਥ
ਬਾਹਰ ਸਿੰਘ ਜਾ,
ਮੈਂ ਕਿਸੇ ਦੇ
ਇੱਥੇ ਲੱਗਣਾ ਹੈ, ਸਾਡਾ
ਇੱਥੇ ਕੀ ਕਰਨ ਆਏ ਜੇ?
ਦਫ਼ਤਰ ਨੂੰ ਮੈਂ
ਬੂਥ ਇੱਥੇ ਲੱਗਣਾ ਹੈ,
ਤੁਹਾਡਾ ਪਿੰਡ ਕਿਹੜੀ ਬਾਹਰ ਸਿੰਘ ਏ
ਮੈਂ ਕਿਸੇ ਨੂੰ ਆਪਦੇ
ਬੂਥ
ਵੀਰ?
ਦਫ਼ਤਰ ਤੋਂ ਬਾਹਰ ਨਹੀਂ ਕੱਢਦਾ।
ਇੱਥੇ ਲੱਗਣਾ ਹੈ।
ਇੱਕ ਬੰਦੇ ਦਾ ਥੋੜੀ ਹੁੰਦਾ, ਸਾਰਿਆਂ ਦਾ ਸਾਂਝਾ ਹੁੰਦਾ।
ਤੇ ਦਫ਼ਤਰ ਐਮਐਲਏ
ਤੁਹਾਡਾ ਪਿੰਡ ਤੁਹਾਡਾ ਪਿੰਡ
ਤੇ ਪਿੰਡ ਦਾ ਵੋਟਰ ਤੇ ਵੀ ਏ।
ਇੱਕ ਦਾ ਨਹੀਂ ਆ, ਸਾਰਿਆਂ ਦਾ ਹੈ।
ਹੋ ਗਿਆ ਨਾ ਵੀ ਜਿਸ ਪਿੰਡ ਦੇ
ਐਮਐਲਏ ਇੱਕ ਦਾ ਨਹੀਂ, ਇਹਨੂੰ ਸਪੋਰਟ ਕੀਤੀ ਆ, ਵੋਟ ਪਾਈ ਇਹਨੂੰ,
ਮੈਂ ਮੈਂ ਕਿਸੇ ਨੂੰ
ਤੁਹਾਡਾ ਪਿੰਡ ਵੀਰ ਕਿਹੜੀ ਬਾਹਰ ਸਿੰਘ ਏ?
ਵੋਟ ਪਾਈ ਇਹਨੂੰ।
ਤੁਹਾਡਾ ਪਿੰਡ ਨਾ ਕੇ ਕਾਲੂ ਰਾਈ ਏ।
ਇਹਨੂੰ ਪੁੱਛੋ ਇਹਨੂੰ।
ਤੁਹਾਡਾ ਪਿੰਡ ਕਿਹੜੀ ਬਾਹਰ ਸਿੰਘ ਏ, ਉੱਥੇ ਜਾ ਕੇ ਪੁੱਛੋ।
ਯਾਰ ਸਾਡੇ ਆਪਦੇ ਇਹਨਾਂ ਗੱਲ ਹੀ ਨਹੀਂ ਆ। ਸਾਡੇ ਤੁਹਾਨੂੰ ਵੋਟ ਪਾਈ ਹੈ
ਹਾਂ, ਕਿਹੜੀ ਬਾਹਰ ਸਿੰਘ ਤੁਹਾਡਾ ਪਿੰਡ ਹੈ ਵੀਰ? ਤੂੰ ਉੱਥੇ ਜਾ ਕੇ ਪੁੱਛ ਸਕਦਾ ਹੈ।
ਗੱਲ ਸਾਨੂੰ
ਤੁਹਾਡੇ ਘਰੋਂ ਹੋ ਕੇ
ਬਾਬਾ ਗੱਲ
ਯਾਰ ਗੱਲ ਕਰ ਲੈਣ ਦੋ ਯਾਰ, ਸਾਨੂੰ
ਆਇਆ, ਉੱਥੇ ਕਿਉਂ ਨਹੀਂ ਬੋਲੇ ਯਾਰ?
ਯਾਰ, ਗੱਲ ਕਰੋ ਨਾ ਤੁਸੀਂ ਜਿਹੜੀ
ਗੱਲ ਉਹ ਤਾਂ ਅੱਗੋਂ ਬੋਲਦੇ
ਕਿਹੜੀ ਬਾਹਰ ਸਿੰਘ ਯਾਰ ਤੁਹਾਡਾ ਪਿੰਡ, ਉੱਥੇ
ਜਿੱਥੋਂ ਜਿਹੜੀ
ਉਹ
ਪੁੱਛੋ।
ਗੱਲ ਕਰਨੀ ਯਾਰ।
ਅੱਜ ਤੇ ਮੇਰੇ ਪਿੰਡ ਆ ਕੇ ਨਾ ਪੁੱਛੋ।
ਗੱਲ ਕਰਦੇ ਆ, ਚੱਲ ਛੱਡੋ। ਹੁਣ ਦੱਸੋ, ਆਹ ਦੇਖੋ ਜੀ, ਤੁਹਾਡੇ ਪਿੰਡ ਦੇ ਆ,
ਮੇਰੇ ਪਿੰਡ ਬਿਲਕੁਲ ਨਹੀਂ ਤੁਸੀਂ ਸਵਾਲ ਪੁੱਛਣਾ ਕੋਈ। ਕਿਹੜਾ?
ਯਾਰ ਮੈਂ ਕਿਉਂ ਸਵਾਲ ਪੁੱਛਾਂ?
ਚੱਲ ਪੁੱਛ, ਤੂੰ ਪੁੱਛ, ਪੁੱਛ ਸਵਾਲ
ਆ ਪੁੱਛ ਲੈ,
ਤੇ ਫਿਰ ਐਵੇਂ ਤੂੰ ਕਰੀ ਜਾਂਦਾ।
ਪੁੱਛ, ਪਿੰਡ ਵਾਲ ਪੁੱਛ ਸਵਾਲ।
ਹਾਂ, ਤੂੰ ਸਾਨੂੰ ਐਮਐਲ ਸਾਹਿਬ ਸਾਨੂੰ ਇਹ ਦੱਸ ਵੀ ਅਸੀਂ ਤੇਰਾ ਕਸੂਰ ਕੀ ਸਾਡਾ ਵਗਾ ਤੇਰਾ ਵਿਗਾੜਿਆ ਕੀ ਸੀਗਾ?
ਹਾਂ, ਪੁੱਛ ਪੁੱਛ।
ਤੂੰ ਸਾਨੂੰ ਇਸ ਬੰਦੇ ਨੂੰ ਭੇਜਿਆ ਮੇਰੇ ਘਰ 'ਚ, ਰਾਮੇ ਸਰਪੰਚ ਨੂੰ ਭੇਜਿਆ। ਮੈਂ ਆਪਦੇ ਪਿੰਡ 'ਚੋਂ ਡੇਢ ਸੌ ਵੋਟ ਮੇਰੇ ਘਰ ਤੋਂ ਲੈ ਕੇ ਚੱਲਦਾ, ਮੈਂ ਤੁਹਾਨੂੰ ਪਵਾਈਆਂ। ਮੈਂ ਭਾਵੇਂ ਅਕਾਲੀ ਦਲ ਦਾ ਨੁਮਾਇੰਦਾ ਜਿੱਤਿਆ ਵੀ ਸੀਗਾ ਮੈਂ ਬਲਾਕ ਤੋਂ, ਪਰ ਮੈਂ ਇਸ ਬੰਦੇ ਨੂੰ ਵੇਖਿਆ, ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਉਸ ਤੋਂ ਬਾਅਦ ਤੂੰ ਸਾਡੀ ਜ਼ਮੀਨ ਦਾ ਨੁਕਸਾਨ ਕੀਤਾ। ਤੇਰੇ ਘਰ ਵੀ ਅਸੀਂ ਗਏ, ਸੱਤ ਮਹੀਨੇ ਅਸੀਂ ਤੇਰੀਆਂ ਮਿੰਨਤਾਂ ਹਾੜੇ ਕੱਢੇ। ਸੁਣੋ, ਇੱਕ ਮਿੰਟ ਸੁਣੋ, ਉਸ ਤੋਂ ਬਾਅਦ ਚ ਦੇਖੋ ਐਮਐਲ ਸਾਹਿਬ, ਗੱਲ ਸੁਣੋ।
ਮੈਨੂੰ ਨਾ ਇੱਕ ਮਿੰਟ ਬਲਵਿੰਦਰ, ਬਲਵਿੰਦਰ ਸੁਣ, ਮੈਂ ਫਿਰ ਇੱਕ ਮਿੰਟ ਪਹਿਲਾਂ ਮੇਰੇ ਮੇਰੀ ਮੈਂ ਫਿਰ ਬੇਨਤੀ ਸੁਣ ਲਓ ਜੀ। ਜੇ ਤਾਂ ਕਿਸਾਨੀ ਮੁੱਦੇ ਤੇ ਗੱਲ ਕਰਨੀ ਹੈ, ਕਿਸਾਨ ਜੇ ਇੱਕ ਜੇ ਜੇ ਜਥੇਬੰਦੀ ਤੌਰ ਤੇ ਗੱਲ ਕਰਨੀ ਮੇਰੇ ਨਾਲ, ਫਿਰ ਮੈਂ ਤੁਹਾਡੇ ਜ਼ਿਲ੍ਹਾ ਪ੍ਰਧਾਨ ਨੂੰ ਜਵਾਬ ਦੇ ਚੁੱਕਿਆ।
ਨਹੀਂ ਜੀ, ਇਹ ਕਿਸਾਨ ਨਹੀਂ ਆ, ਇਹ ਕਿਸਾਨ ਨਹੀਂ ਆ।
ਐਮਐਲ ਸਾਹਿਬ
ਫਿਰ ਮੈਂ ਕੱਲੇ
ਇਹ ਕਿਸਾਨ ਨਹੀਂ ਆ, ਤੁਸੀਂ ਇਹਨੂੰ ਕਿਸਾਨ ਨਹੀਂ ਮੰਨਦੇ ਹੋ।
ਤੁਸੀਂ ਇਸ ਟਾਈਮ ਐਜ਼ ਏ ਜਥੇਬੰਦੀ ਤੌਰ ਤੇ ਆਏ ਹੋ।
ਸੇਵਕ ਤੂੰ ਆਪਦੇ
ਯਾਰ ਇੱਕ ਮਿੰਟ ਯਾਰ, ਚੁੱਪ ਕਰ ਯਾਰ।
ਹੁਣ ਤੁਸੀਂ ਹੁਣ ਆਇਓ ਐਜ਼ ਏ ਜਥੇਬੰਦੀ ਤੌਰ ਤੇ, ਤੁਸੀਂ ਜਥੇਬੰਦੀ ਤੌਰ ਤੇ ਆਏ ਹੋ। ਮੈਂ ਤੁਹਾਡੇ ਇੱਕ ਮਿੰਟ ਯਾਰ ਗੱਲ ਕਰ ਲੈਣ ਦਿਓ। ਤੁਸੀਂ ਜਥੇਬੰਦੀ ਤੌਰ ਤੇ ਆਏ ਹੋ, ਮੈਂ ਤੁਹਾਡੇ ਜ਼ਿਲ੍ਹਾ ਪ੍ਰਧਾਨ ਨੂੰ ਹੋਰ ਬਾਕੀ ਆਗੂਆਂ ਨੂੰ ਜਵਾਬ ਦੇ ਚੁੱਕਿਆ। ਤੁਸੀਂ ਪਿੰਡ ਲੈਵਲ ਤੇ ਜੇ ਕੋਈ ਗੱਲ ਕਰਨੀ ਹੈ, ਪਿੰਡ ਦੀ ਪੰਚਾਇਤ ਦੇ ਲੈਵਲ ਤੇ ਗੱਲ ਕਰਨੀ ਹੈ, ਮੇਰੇ ਦਫ਼ਤਰ ਆਓ ਗੱਲ।
ਇਹ ਨਹੀਂ ਜੀ, ਤੁਹਾਡੇ ਦਫ਼ਤਰ ਕਿਉਂ? ਤੁਸੀਂ ਵੋਟਾਂ ਦਫ਼ਤਰ ਮੰਗਣ ਡਏ ਹੋ, ਲੋਕਾਂ ਦੇ ਪਿੰਡਾਂ ਪਿੰਡਾਂ ਜਾ ਕੇ ਵੋਟਾਂ ਮੰਗਣ ਡਏ ਹੋ।
ਸੱਤ ਮਹੀਨੇ
ਪਿੰਡਾਂ ਜਾ ਕੇ ਵੋਟਾਂ ਮੰਗਣ ਡਏ ਐਮਐਲਏ ਸਾਹਿਬ।
ਤੇਰੇ
ਨਾਲੇ ਆਪਣੇ ਮੁੱਖ ਮੰਤਰੀ ਨੇ ਮੁੱਖ ਮੰਤਰੀ ਨੇ ਕਿਹਾ ਸੀ ਨਾ ਪਿੰਡਾਂ 'ਚ ਘਰਾਓ ਕਰਿਆ ਜਾਂਦਾ, ਤੇ ਘਰਾਓ ਹੀ ਹੁੰਦਾ ਪਿਆ ਨਾ। ਮੁੱਖ ਮੰਤਰੀ ਨੇ ਕਿਹਾ ਸੀ ਨਾ ਆਪਾਂ ਨੂੰ ਜੇ ਸਵਾਲ ਜਵਾਬ ਪੁੱਛੋ, ਸਵਾਲ ਜਵਾਬ ਪੁੱਛਦੇ ਮੈਂ ਤੁਹਾਡੇ ਤੋਂ ਹਾਂ, ਜਵਾਬ ਕਿਹੜਾ ਜਵਾਬ ਦੇ ਕਰੋ ਨਾ।
ਜਵਾਬ ਦੇ ਰਿਹਾ।
ਜਵਾਬ ਇੱਕ ਥਾਂ ਤੇ ਲਵਾਂਗੇ ਨਾ, ਹਰੇਕ ਪਿੰਡ 'ਚ।
ਯਾਰ ਮੁੱਦਾ ਰੋਟੀ, ਮੁੱਦਾ ਰੋਟੀ ਦਾ, ਮੁੱਦਾ ਰੋਟੀ ਦਾ।
ਇਸ ਪਿੰਡ ਦਾ ਪੁੱਛ ਲਓ।
ਇੱਕ ਮਿੰਟ, ਇੱਕ ਤੁਸੀਂ ਸਾਡੇ ਤੇ ਕੇਸ ਪਾਇਆ ਜੀ
ਮਾਨਹਾਨੀ ਦਾ,
ਪੰਜ ਕਰੋੜ ਦਾ।
ਮਾਨਹਾਨੀ ਦਾ।
ਮਾਨਹਾਨੀ ਦਾ।
ਦੱਸੋ ਪੈਸੇ ਲੈ ਕੇ ਨਹੀਂ? ਚਲੋ ਗੁਰਦੁਆਰੇ ਚੱਲੀਏ।
ਚੱਲ
ਚਲੋ ਆਓ ਜੀ, ਆ ਜਾਓ।
ਆ ਚਲੋ ਚਲੋ ਚਲਾਓ, ਚੱਲੀਏ ਯਾਰ, ਚਲੋ ਚੱਲੀਏ।
ਆਓ ਗੁਰਦੁਆਰੇ ਚੱਲੀਏ। ਪੈਸੇ ਲੈ ਤੁਹਾਡੇ, ਉਹ ਤੁਹਾਡੇ ਪੀਏ ਨੇ, ਦੋਨਾਂ ਨੇ ਮਿਲ ਕੇ ਪੈਸੇ ਲਏ, ਉਹ ਸਾਡੇ ਬੰਦੇ ਤੋਂ ਲਏ ਆ।
ਨਾ ਮੈਂ ਪੈਸੇ ਲਏ।
ਆਓ ਗੁਰਦੁਆਰਾ ਸਾਹਿਬ।
ਓਏ ਇੱਕ ਮਿੰਟ, ਆਪਾਂ ਇੱਥੇ ਨਹੀਂ, ਆਪਾਂ ਜਾਮੜੀ ਸਾਹਿਬ ਚੱਲਦੇ।
ਯਾਰ ਗੁਰਦੁਆਰਾ ਸਾਹਿਬ ਇੱਥੇ ਵੀ ਹੈ, ਚਲੋ ਗੱਲ ਗੱਲ ਟਾਲੋ ਨਾ, ਹੁਣ ਚੱਲੀਏ।
ਆਪਾਂ ਜਾਮੜੀ ਸਾਹਿਬ ਚੱਲਦੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸੇਵਕ, ਇੱਕ ਮਿੰਟ, ਮੇਰੀ ਗੱਲ ਸੁਣ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰੇ ਮੇਰੇ ਇੱਕ ਗੱਲ ਦਾ ਮੇਰੇ ਜਵਾਬ ਦੇ ਦੇ।
ਯਾਰ ਰੁਕ ਜਾ, ਮੇਰੇ
ਇੱਕ ਇੱਕ
ਇੱਕ ਦਿਨ ਤੇਰੇ ਕੋਲ ਤੇਰੇ ਕੋਲ ਜਿੱਦੇ ਟਾਈਮ।
ਨਹੀਂ, ਮੇਰੇ ਕੋਲ ਹੁਣ ਵੀ ਟਾਈਮ ਹੈ। ਦੱਸ
ਇੱਕ ਮਿੰਟ।
ਸਾਈ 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 ਸਾਈ, ਪਿਆਰ ਨਾਲ ਗੱਲ ਕਰੋ,
ਪਿਆਰ ਨਾਲ ਕਰੋ, ਪਿਆਰ ਨਾਲ, ਹੁਣ ਪਿਆਰ ਨਾਲ ਯਾਰ, ਇੱਕ ਮਿੰਟ ਟਾਈਮ ਹੀ ਹੈ ਨਾ। ਫਿਰ ਮੇਰੀ ਇੱਕ ਮਿੰਟ ਗੱਲ ਸੁਣ ਲੈ।
ਐਤਵਾਰ ਤੇ ਰੱਖ ਲਈਏ, ਐਤਵਾਰ ਤੇ ਰੱਖ ਲਈਏ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਯਾਰ ਤੁਸੀਂ ਮੇਰੇ ਤੇ ਇੱਕ ਮਿੰਟ,
ਐਤਵਾਰ ਤੇ ਰੱਖ ਲਈਏ।
ਅਸੀਂ ਵੀ ਕਿਸਾਨ
ਇੱਕ ਮਿੰਟ ਯਾਰ, ਮੇਰੀ ਮੇਰੀ
ਦੇ ਸਾਹਿਬ ਚੁੱਪ ਕਰ ਯਾਰ, ਚੁੱਪ ਕਰ ਯਾਰ।
ਤੁਸੀਂ ਮੇਰੇ ਤੇ ਇਲਜ਼ਾਮ ਲਾਏ, ਠੀਕ ਹੈ?
ਨਹੀਂ, ਇਲਜ਼ਾਮ ਨਹੀਂ ਲਾਏ, ਇੰਨਾ ਐਫੀਡੇਵਿਟ ਦਿੱਤੇ ਆ।
ਇੱਕ ਮਿੰਟ ਯਾਰ, ਓਏ ਇੱਕ ਮਿੰਟ ਬਾਬਾ ਜੀ,
ਇਹਨਾਂ ਐਫੀਡੇਵਿਟ ਦਿੱਤੇ ਆ।
ਐਫੀਡੇਵਿਟ ਤਾਂ ਮੈਂ ਦੱਸ ਦੇ ਦਾਂਗਾ।
ਦੇ ਦੇ ਯਾਰ।
ਤੁਸੀਂ ਐਫੀਡੇਵਿਟ
ਵੀ ਤੁਸੀਂ ਵੀ ਲੈ ਕੇ ਧਰਨਾ ਲਾਓ।
ਤੁਸੀਂ ਮੇਰੇ ਤੇ ਇਲਜ਼ਾਮ ਲਾਏ।
ਇਲਜ਼ਾਮ ਨਹੀਂ ਲਾਏ, ਸੱਚ ਹੈ।
ਮੈਂ ਕਿਹਾ ਇਹਨਾਂ ਨੇ ਐਫੀਡੇਵਿਟ ਦੇਤੇ, ਠੀਕ ਹੈ, ਐਫੀਡੇਵਿਟ ਸੱਚੇ ਨੇ ਕਿ ਝੂਠੇ ਨੇ, ਇਹ ਕੋਰਟ ਫੈਸਲਾ ਕਰੇਗਾ।
ਹਾਂ। ਨਹੀਂ, ਤੁਸੀਂ ਨਿਆਂ ਤਾਂ ਦਿਓ ਨਾ, ਆਪਾਂ ਪੰਚਾਇਤੀ ਤੌਰ ਤੇ।
ਫਿਰ ਫਿਰ ਤੁਸੀਂ ਸਾਢੇ ਪੰਜ ਕਰੋੜ ਦਾ ਕਾਹਦਾ ਪਾ ਲਿਆ?
ਮੰਗੇ ਸੀਗੇ, ਇੱਕ ਮਿੰਟ, ਤੁਸੀਂ ਸਬੂਤ ਮੰਗੇ ਸੀਗੇ।
ਇੱਕ ਮਿੰਟ ਯਾਰ, ਇਹ ਕੋਰਟ ਫੈਸਲਾ ਕਰੇਗਾ।
ਤੁਸੀਂ ਸਬੂਤ ਮੰਗੇ ਸੀਗੇ, ਮੈਂ ਕਹਿੰਦਾ ਸਬੂਤ ਦੇਣਾ ਤੁਹਾਨੂੰ, ਆਓ ਗੁਰਦੁਆਰੇ ਬੈਠੀਏ।
ਤੁਸੀਂ ਮੈਨੂੰ- ਮੈਂ ਕਹਿੰਦਾ ਉਹ ਸਬੂਤ ਉਹ ਸਬੂਤ ਤੁਸੀਂ ਅਦਾਲਤ 'ਚ ਪੇਸ਼ ਕਰੋ।
ਗੁਰਦੁਆਰੇ ਬੈਠੀਏ। ਉਹ ਅਦਾਲਤ ਨੂੰ ਯਾਰ ਬਾਅਦ ਵੇਖਾਂਗੇ, ਤੁਸੀਂ ਗੁਰਦੁਆਰਾ ਚੱਲੀਏ, ਜਿਹੜੇ ਗੁਰਦੁਆਰੇ ਦੀ ਗੱਲ ਰੱਖੀ ਹੈ।
ਅਦਾਲਤ- ਜੇ ਮੈਂ ਝੂਠਾ, ਇੱਕ ਮਿੰਟ, ਜੇ ਮੈਂ ਝੂਠਾ, ਉਹ ਪਹਿਲਾਂ ਗੱਲ ਸੁਣੋ।
ਗੁਰਦੁਆਰੇ ਚੱਲੀਏ। ਗੁਰਦੁਆਰੇ ਚੱਲੀਏ।
ਇੱਕ ਮਿੰਟ ਗੱਲ ਸੁਣ ਲਓ, ਮੇਰੀ ਗੱਲ ਸੁਣੋ, ਮੈਂ ਗੁਰਦੁਆਰੇ ਜਾਣ ਨੂੰ ਤਿਆਰ ਹਾਂ। ਜੇ ਇੱਕ ਮਿੰਟ ਯਾਰ ਗੱਲ ਸੁਣੋ ਤੁਸੀਂ, ਜੇ ਉਹ ਇੱਕ ਗੱਲ ਸੁਣ, ਸੱਚੀ ਜੇ ਸੱਚਾ ਹੈ ਤਾਂ ਗੱਲ ਸੁਣ।
ਐਤਵਾਰ ਦਾ ਟਾਈਮ ਦੱਸੋ ਕਿੰਨੇ ਵਜੇ ਜਾਣਾ? ਐਤਵਾਰ ਦੱਸੋ ਕਿੰਨੇ ਵਜੇ
ਕੋਈ ਗੱਲ ਨਹੀਂ।
ਸੱਚਾ ਹਾਂ, ਮੈਂ ਸੱਚਾ ਗੱਲ ਸੁਣਦਾ ਗੱਲ।
ਉੱਥੇ ਜਾ ਕੇ ਪੁੱਛੋ।
ਯਾਰ ਉਹਨਾਂ ਤੇ ਉਹ ਵੀ ਤਾਂ ਪਿੰਡ ਦਾ ਹੱਕਦਾਰ ਆ ਨਾ ਵਿੱਚ।
ਬਾਹਰ ਸਿੰਘ ਤੁਹਾਡਾ ਪਿੰਡ ਹੈ।
ਗੱਲ ਕਰੋ, ਗੱਲ ਕਰੋ ਨਾ ਯਾਰ, ਗੱਲ ਕਰੋ ਨਾ ਤੁਸੀਂ, ਜਿਹੜੀ ਜਿੱਥੇ ਜਿਹੜੀ ਸੋਲਿਡ ਗੱਲ ਆ ਉਹ ਗੱਲ ਕਰੋ ਯਾਰ। ਤੁਸੀਂ ਹੁਣ
ਮੇਰੇ ਪਿੰਡ ਆ ਕੇ ਨਾ ਪੁੱਛੋ, ਮੇਰੇ ਪਿੰਡ ਬਿਲਕੁਲ ਨਹੀਂ
ਪਿੰਡ ਸਾਡਾ ਇਹ ਇਕੱਲਾ ਤੇਰਾ ਥੋੜੀ ਯਾਰ। ਯਾਰ ਮੈਂ ਕਿਹਨੂੰ ਸਵਾਲ ਪੁੱਛਾਂ?
ਚਲੋ ਪੁੱਛ, ਤੂੰ ਪੁੱਛ।
ਪਿੰਡ ਵਾਲੇ ਪੁੱਛ ਸਵਾਲ।
ਹਾਂ, ਤੂੰ ਸਾਨੂੰ ਐਮਐਲ ਸਾਹਿਬ ਸਾਨੂੰ ਇਹ ਦੱਸ ਵੀ ਅਸੀਂ ਤੇਰਾ ਕਸੂਰ ਕੀ ਸਾਡਾ ਵਗਾ ਅਸੀਂ ਤੇਰਾ ਵਿਗਾੜਿਆ ਕੀ ਸੀਗਾ? ਤੂੰ ਸਾਨੂੰ ਇਸ ਬੰਦੇ ਨੂੰ ਭੇਜਿਆ ਮੇਰੇ ਘਰ 'ਚ, ਰਾਮੇ ਸਰਪੰਚ ਨੂੰ ਭੇਜਿਆ। ਮੈਂ ਆਪਦੇ ਪਿੰਡ 'ਚੋਂ ਡੇਢ ਸੌ ਵੋਟ ਮੇਰੇ ਘਰ ਤੋਂ ਲੈ ਕੇ ਚੱਲਦਾ, ਮੈਂ ਤੁਹਾਨੂੰ ਪਵਾਈਆਂ। ਮੈਂ ਭਾਵੇਂ ਅਕਾਲੀ ਦਲ ਦਾ ਨੁਮਾਇੰਦਾ ਜਿੱਤਿਆ ਵੀ ਸੀਗਾ ਮੈਂ ਬਲਾਕ ਤੋਂ, ਪਰ ਮੈਂ ਇਸ ਬੰਦੇ ਨੂੰ ਵੇਖਿਆ, ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਉਸ ਤੋਂ ਬਾਅਦ ਤੂੰ ਸਾਡੀ ਜ਼ਮੀਨ ਦਾ ਨੁਕਸਾਨ ਕੀਤਾ, ਤੇਰੇ ਘਰ ਵੀ ਅਸੀਂ ਗਏ, ਸੱਤ ਮਹੀਨੇ ਅਸੀਂ ਤੇਰੀਆਂ ਮਿੰਨਤਾਂ ਹਾੜੇ ਕੱਢੇ। ਸੁਣੋ, ਇੱਕ ਮਿੰਟ ਸੁਣੋ, ਉਸ ਤੋਂ ਬਾਅਦ 'ਚ ਦੇਖੋ ਐਮਐਲ ਸਾਹਿਬ, ਗੱਲ ਸੁਣੋ।
ਬਲਵਿੰਦਰ ਸੁਣ, ਮੈਂ ਇੱਕ ਮਿੰਟ, ਮੇਰੀ ਮੈਂ ਫਿਰ ਬੇਨਤੀ ਸੁਣ ਲਓ ਜੇ ਤਾਂ ਕਿਸਾਨੀ ਮੁੱਦੇ ਤੇ ਗੱਲ ਕਰਨੀ ਹੈ, ਕਿਸਾਨ ਜੇ ਇੱਕ ਜੇ ਜੇ ਜਥੇਬੰਦੀ ਤੌਰ ਤੇ ਗੱਲ ਕਰਨੀ ਮੇਰੇ ਨਾਲ, ਫਿਰ ਮੈਂ ਤੁਹਾਡੇ ਜ਼ਿਲ੍ਹਾ ਪ੍ਰਧਾਨ ਨੂੰ ਜਵਾਬ ਦੇ ਚੁੱਕਿਆ।
ਜੀ। ਹਾਂ।
ਨਹੀਂ ਜੀ, ਇਹ ਕਿਸਾਨੀ ਆ।
ਐਮਐਲ ਸਾਹਿਬ ਦੇਖੋ,
ਇਹ ਕਿਸਾਨੀ ਆ। ਨਹੀਂ, ਇਹ ਕਿਸਾਨੀ ਆ, ਤੁਸੀਂ ਇਹਨੂੰ ਕਿਸਾਨ ਨਹੀਂ ਮੰਨਦੇ ਹੋ।
ਇਹ ਕੋਈ ਨਹੀਂ
ਇਹ ਕਿਸਾਨ ਨਹੀਂ ਮੰਨਦੇ ਹੋ।
ਸੇਵਕ ਤੂੰ ਆਪਦੇ
ਇਹ ਯਾਰ ਇੱਕ ਮਿੰਟ ਯਾਰ, ਚੁੱਪ ਕਰ ਯਾਰ।
ਹੁਣ ਤੁਸੀਂ ਹੁਣ ਆਇਓ ਐਜ਼ ਏ ਜਥੇਬੰਦੀ ਤੌਰ ਤੇ, ਤੁਸੀਂ ਜਥੇਬੰਦੀ ਤੌਰ ਤੇ ਆਏ ਹੋ, ਮੈਂ ਤੁਹਾਡੇ ਇੱਕ ਮਿੰਟ ਯਾਰ ਗੱਲ ਕਰ ਲੈਣ ਦਿਓ। ਤੁਸੀਂ ਜਥੇਬੰਦੀ ਤੌਰ ਤੇ ਆਏ ਹੋ, ਮੈਂ ਤੁਹਾਡੇ ਜ਼ਿਲ੍ਹਾ ਪ੍ਰਧਾਨ ਨੂੰ ਹੋਰ ਬਾਕੀ ਆਗੂਆਂ ਨੂੰ ਜਵਾਬ ਦੇ ਚੁੱਕਿਆ। ਤੁਸੀਂ ਪਿੰਡ ਲੈਵਲ ਤੇ ਜੇ ਕੋਈ ਗੱਲ ਕਰਨੀ ਹੈ, ਪਿੰਡ ਦੀ ਪੰਚਾਇਤ ਦੇ ਲੈਵਲ ਤੇ ਗੱਲ ਕਰਨੀ ਹੈ, ਮੇਰੇ ਦਫ਼ਤਰ ਆਓ ਗੱਲ।
ਇਹ ਨਹੀਂ ਜੀ, ਤੁਹਾਡੇ ਦਫ਼ਤਰ ਕਿਉਂ? ਤੁਸੀਂ ਵੋਟਾਂ ਦਫ਼ਤਰ ਮੰਗਣ ਡਏ ਹੋ?
ਦਫ਼ਤਰ ਤੋਂ ਸੱਤ
ਲੋਕਾਂ ਦੇ ਪਿੰਡਾਂ ਪਿੰਡਾਂ ਜਾ ਕੇ ਵੋਟਾਂ ਮੰਗਣ ਡਏ ਹੋ।
ਸੱਤ ਮਹੀਨੇ
ਪਿੰਡਾਂ ਜਾ ਕੇ ਵੋਟਾਂ ਮੰਗਣ ਐਮਐਲਏ ਸਾਹਿਬ
ਨਹੀਂ, ਨਾਲੇ ਆਪਣੇ ਮੁੱਖ ਮੰਤਰੀ ਨੇ ਮੁੱਖ ਮੰਤਰੀ ਨੇ ਕਿਹਾ ਸੀ ਨਾ ਪਿੰਡਾਂ 'ਚ ਘਰਾਓ ਕਰਾਇਆ ਜਾਂਦਾ, ਘਰਾਓ ਹੁੰਦਾ ਪਿਆ ਨਾ। ਮੁੱਖ ਮੰਤਰੀ ਨੇ ਕਿਹਾ ਸੀ ਨਾ ਆਪਾਂ ਨੂੰ ਜੇ ਜੇ ਪੁੱਛਦੇ ਮੈਂ ਤੁਹਾਡੇ ਤੋਂ
ਤੁਸੀਂ ਇਹ ਲੋਕਾਂ ਨੂੰ ਸਿਖਾਇਆ ਤੁਸੀਂ ਲੋਕਾਂ ਨੂੰ ਸਿਖਾਇਆ।
ਪਰ ਸਾਡਾ
ਜਵਾਬ ਦੇ ਘਰੋਂ।
ਮੁੱਖ ਮੰਤਰੀ ਸਾਹਿਬ ਨੇ ਕਿਹਾ ਜੀ, ਇਹ ਤਾਂ ਇਹਦਾ ਲੀਗਲ ਏ। ਮੁੱਖ ਮੰਤਰੀ ਸਾਹਿਬ ਨੇ ਕਿਹਾ ਸਵਾਲ ਪੁੱਛਣ ਨੂੰ।
ਇੱਕ ਮਿੰਟ, ਇੱਕ ਤੁਸੀਂ ਸਾਡੇ ਤੇ ਕੇਸ ਪਾਇਆ ਜੀ
ਮਾਨਹਾਨੀ ਦਾ।
ਮਾਨਹਾਨੀ ਦਾ।
ਮਾਨਹਾਨੀ ਦਾ।
ਦੱਸੋ ਪੈਸੇ ਲੈ ਕੇ ਨਹੀਂ? ਚਲੋ ਗੁਰਦਾਰੇ ਚੱਲੀਏ, ਚਲੋ ਆਓ ਜੀ।
ਆ ਜਾਓ।
ਚਲੋ ਆਓ, ਇੱਧਰ ਆਓ, ਚਲਾਓ ਯਾਰ, ਆਓ, ਚੱਲ ਆਓ ਇੱਧਰ ਤੁਰ ਕੇ।
ਆਓ ਗੁਰਦਾਰੇ ਚੱਲੀਏ। ਪੈਸੇ ਲੈ ਤੁਹਾਡੇ, ਉਹ ਤੁਹਾਡੇ ਪੀਏ ਨੇ, ਦੋਨਾਂ ਨੇ ਮਿਲ ਕੇ ਪੈਸੇ ਲਏ, ਉਹ ਸਾਡੇ ਬੰਦਿਆਂ ਤੋਂ ਲਏ ਆ।
ਚਲਾਓ।
ਨਾ ਮੈਂ ਪੈਸੇ ਲਏ।
ਆਓ ਗੁਰਦੁਆਰਾ ਸਾਹਿਬ।
ਉਹ ਇੱਕ ਮਿੰਟ, ਆਪਾਂ ਇੱਥੇ ਨਹੀਂ, ਆਪਾਂ ਜਾਮੜੀ ਸਾਹਿਬ।
ਆ ਚਲੋ।
ਚਲੋ ਚਲੋ।
ਸਾਹਿਬ ਇੱਥੇ ਵੀ
ਲਿਆਓ, ਕੋਈ ਗੱਲ ਨਹੀਂ।
ਟਾਈਮ ਦੱਸੋ, ਟਾਈਮ ਦੱਸੋ।
ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਨਹੀਂ, ਐਮਐਲਏ ਸਾਹਿਬ ਟਾਈਮ ਦੱਸੋ, ਟਾਈਮ ਦੱਸੋ ਜੀ।
ਯਾਰ ਦੱਸਤਾ ਜਦੋਂ ਵਿੱਚ ਸਾਂਝੇ ਬੰਦੇ ਤੋਂ ਇਹ ਕਹਿਤਾ ਹੋ ਜੂਗੀ ਗੱਲ, ਖਤਮ ਹੋ ਜੂਗਾ।
ਮੇਰੇ ਕੋਲ
ਜੋ ਕਹਿਤਾ ਹੀ ਫਿਰ ਮੈਂ ਤੂੰ ਕਹਿਤਾ। ਇੱਕ ਮਿੰਟ ਗੱਲ ਕਹਿਤੀ, ਇੱਕ ਮਿੰਟ ਗੱਲ ਪਿਆਰ ਨਾਲ, ਹੁਣ ਪਿਆਰ ਨਾਲ ਯਾਰ, ਇੱਕ ਮਿੰਟ ਟਾਈਮ ਹੀ ਹੈ ਨਾ।
ਸਾਡੇ ਕੋਲ
ਮੇਰੀ ਇੱਕ ਮਿੰਟ ਗੱਲ ਸੁਣ ਲੈ।
ਐਤਵਾਰ ਤੇ ਰੱਖ ਲਈਏ, ਐਤਵਾਰ ਤੇ ਰੱਖ ਲਈਏ, ਐਤਵਾਰ ਤੇ ਰੱਖ ਲਈਏ।
ਇੱਕ ਮਿੰਟ, ਇੱਕ ਮਿੰਟ। ਤੁਸੀਂ ਇੱਕ ਮਿੰਟ,
ਅਸੀਂ ਵੀ ਕਿਸਾਨ। ਇੱਕ ਮਿੰਟ ਯਾਰ, ਮੇਰੇ ਮੇਰੇ ਐਮਐਲਏ ਸਾਹਿਬ ਨਾਲ ਗੱਲ ਕਰਨਾ।
ਚੁੱਪ ਕਰ ਯਾਰ।
ਤੁਸੀਂ ਮੇਰੇ ਤੇ ਇਲਜ਼ਾਮ ਲਾਏ।
ਨਹੀਂ, ਇਲਜ਼ਾਮ ਨਹੀਂ ਲਾਏ, ਇਹਨਾਂ ਐਫੀਡੇਵਿਟ ਦਿੱਤੇ ਆ।
ਉਹ ਇੱਕ ਮਿੰਟ ਯਾਰ।
ਇਹਨਾਂ ਐਫੀਡੇਵਿਟ ਦਿੱਤੇ ਆ।
ਉਹ ਇੱਕ ਮਿੰਟ ਬਾਬਾ ਜੀ।
ਐਫੀਡੇਵਿਟ ਤਾਂ ਮੈਂ ਦੱਸ ਦੇ ਦਾ।
ਦੇ ਦੇ ਯਾਰ।
ਤੁਸੀਂ ਐਫੀਡੇਵਿਟ
ਰੋਕ ਦੇ।
ਵੀ ਤੁਸੀਂ ਵੀ ਲੈ ਕੇ ਧਰਨਾ ਲਾਇਆ।
ਤੁਸੀਂ ਮੇਰੇ ਤੇ ਇਲਜ਼ਾਮ ਲਾਏ।
ਇਲਜ਼ਾਮ ਨਹੀਂ ਲਾਏ, ਸੱਚ ਹੈ।
ਮੈਂ ਕਿਹਾ ਇਹਨਾਂ ਨੇ ਐਫੀਡੇਵਿਟ ਦੇ ਦਿੱਤੇ, ਠੀਕ ਹੈ? ਐਫੀਡੇਵਿਟ ਸੱਚੇ ਨੇ ਕਿ ਝੂਠੇ ਨੇ, ਇਹ ਕੋਰਟ ਫੈਸਲਾ ਕਰੇਗਾ।
ਨਹੀਂ, ਤੁਸੀਂ ਨਿਆਂ ਤਾਂ ਦਿਓ ਨਾ ਆਪਾਂ ਪੰਚਾਇਤੀ ਤੌਰ ਤੇ। ਤੁਸੀਂ ਮੰਗੇ ਸੀਗੇ, ਤੁਸੀਂ ਮੰਗੇ ਸੀਗੇ, ਇੱਕ ਮਿੰਟ,
ਪੰਜ ਕਰੋੜ ਦਾ ਕਾਹਦਾ
ਇਹ ਇੱਕ ਮਿੰਟ ਯਾਰ, ਇਹ ਕੋਰਟ ਫੈਸਲਾ ਕਰੇਗਾ।
ਤੁਸੀਂ ਸਬੂਤ ਮੰਗੇ ਸੀਗੇ। ਤੁਸੀਂ ਸਬੂਤ ਮੰਗੇ ਸੀਗੇ, ਮੈਂ ਕਹਿੰਦਾ ਸਬੂਤ ਦੇਣਾ ਤੁਹਾਨੂੰ, ਆਓ ਗੁਰਦਾਰੇ ਬੈਠੀਏ।
ਤੁਸੀਂ ਮੈਨੂੰ- ਮੈਂ ਕਹਿੰਦਾ- ਉਹ ਸਬੂਤ ਉਹ ਸਬੂਤ ਤੁਸੀਂ ਅਦਾਲਤ
ਗੁਰਦਾਰੇ ਬੈਠੀਏ। ਉਹ ਅਦਾਲਤ ਨੂੰ ਯਾਰ ਬਾਅਦ ਵੇਖਾਂਗੇ, ਤੁਸੀਂ ਗੁਰਦਾਰੇ ਚੱਲੀਏ, ਜਿਹੜੇ ਗੁਰਦਾਰੇ ਦੀ ਗੱਲ ਰੱਖੀ ਹੈ।
ਅਦਾਲਤ- ਜੇ ਮੈਂ ਝੂਠਾ ਇੱਕ ਮਿੰਟ, ਜੇ ਮੈਂ ਝੂਠਾ ਉਹ ਪਹਿਲਾਂ ਗੱਲ ਸੁਣੋ।
ਗੁਰਦਾਰੇ ਚੱਲੀਏ। ਗੁਰਦਾਰੇ ਚੱਲੀਏ।
ਇੱਕ ਮਿੰਟ ਗੱਲ ਸੁਣ ਲਓ।
ਮੇਰੀ ਗੱਲ ਸੁਣੋ, ਮੈਂ ਗੁਰਦੁਆਰੇ ਜਾਣ ਨੂੰ ਤਿਆਰ ਹਾਂ।
ਐਤਵਾਰ ਦਾ ਟਾਈਮ ਦੱਸੋ ਕਿੰਨੇ ਵਜੇ ਜਾਣਾ?
ਸੁਣੋ ਤੁਸੀਂ, ਗੱਲ ਤਾਂ ਸੁਣ ਲਓ, ਜੇ ਸੱਚਾ ਤਾਂ ਗੱਲ ਸੁਣ।
ਐਤਵਾਰ ਦੱਸੋ ਕਿੰਨੇ ਵਜੇ ਜਾਣਾ? ਹਾਂ, ਸੱਚਾ।
ਹਾਂ, ਮੈਂ ਸੱਚਾ ਗੱਲ ਸੁਣਦਾ, ਗੱਲ ਮੈਂ ਤੁਹਾਨੂੰ ਦੱਸਦਾ।
ਦੱਸੋ, ਉਂਗਲ ਥੱਲੇ ਕਰੋ।
ਮੈਂ ਤੁਹਾਨੂੰ ਦੱਸਦਾ।
ਉਂਗਲ ਯਾਰ ਥੱਲੇ।
ਉਂਗਲ ਉਂਗਲ ਦਾ ਰਾਈਟ ਨਹੀਂ ਹੈਗਾ। ਉਂਗਲ ਉਂਗਲ ਕਿਹੜੀ ਗੱਲ ਨਹੀਂ, ਉਂਗਲ ਦਾ ਰਾਈਟ ਕੀ ਹੈਗਾ? ਨਹੀਂ ਇਹ ਯਾਰ ਇਹ ਕੀ ਗੱਲ ਹੋ ਗਈ ਹੈ ਯਾਰ? ਇਹ ਇਹ ਕੀ ਮਤਲਬ ਹੋਇਆ? ਕਿਉਂ ਕੋਟ ਨਹੀਂ ਪਾਈ ਅਸੀਂ ਯਾਰ? ਕੋਟ ਨਹੀਂ ਪਾਈ ਯਾਰ, ਕੋਟ ਪਾਈ ਅਸੀਂ।
ਤੁਸੀਂ ਆਪਦੇ
ਆਮ ਆਦਮੀ ਪਾਰਟੀ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ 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 ਮੁਰਦਾਬਾਦ। ਮੁਰਦਾਬਾਦ ਮੁਰਦਾਬਾਦ। ਮੁਰਦਾਬਾਦ ਮੁਰਦਾਬਾਦ। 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 ਮੁਰਦਾਬਾਦ।